ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਇੱਕ ਹੋਰ ਨਵੇਂ ਵਲੌਗ 'ਚ। ਤੇ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਪਰਮਾਤਮਾ ਅੱਗੇ ਅਰਦਾਸ ਵੀ ਇਹੀ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋ, ਜਿੱਥੋਂ ਵੀ ਸਾਨੂੰ ਦੇਖਦੇ ਹੋ। ਤੇ ਅੱਜ ਆਪਾਂ ਚੱਲੇ ਹਾਂ, ਸਰਪ੍ਰਾਈਜ਼ ਹੀ ਲਾ ਲਓ, ਕਾਫੀ ਟਾਈਮ ਬਾਅਦ ਜਾਣਾ ਉੱਥੇ। ਤੇ ਇਸ ਟਾਈਮ ਵੱਜ ਗਏ ਨੇ ਸਵੇਰ ਦੇ 6:15 ਤੇ ਆਪਾਂ ਜਾਣਾ ਅੱਜ ਇਟਲੀ ਦੀ ਕੈਪੀਟਲ ਰੋਮ ਸਿਟੀ ਵਿੱਚ। ਤੇ ਉਹਦੇ ਲਈ ਜਾਣ ਲਈ ਆਪਾਂ ਟੈਕਸੀ ਕੀਤੀ ਸੀਗੀ ਤੇ ਆਪਾਂ ਟੈਕਸੀ 'ਤੇ ਜਾਣਾ ਹੈ। ਤੇ ਅੱਜ ਤੁਹਾਨੂੰ ਘੁਮਾਵਾਂਗੇ ਇਟਲੀ ਦੀ ਰੋਮ ਸਿਟੀ। ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ। ਪਰ ਇੱਕ ਰਿਕੁਐਸਟ ਹੈ, ਜਿਨ੍ਹਾਂ ਨੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਤੇ ਤੁਸੀਂ ਸਾਡੇ ਚੈਨਲ ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸਾਡੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ। ਤੇ ਹੁਣ ਆਪਾਂ ਜਾਣਾ ਇੱਕ ਸਟਾਪ ਤੇ, ਉੱਥੋਂ ਟੈਕਸੀ ਵਾਲਾ ਆਊਗਾ ਤੇ ਫਿਰ ਟੈਕਸੀ ਵਾਲੇ ਨਾਲ ਬੈਠ ਕੇ ਫਿਰ ਆਪਾਂ ਚੱਲਦੇ ਹਾਂ ਰੋਮ ਸਿਟੀ। ਤੇ ਤੁਹਾਨੂੰ ਵੀ ਕੁਛ ਦਿਖਾਵਾਂਗੇ ਅੱਜ ਇਟਲੀ ਦੇ ਰੋਮ ਸਿਟੀ ਦੇ ਕੁਛ ਪਲ, ਕੁਛ ਗਲੀਆਂ। ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ। ਤੇ ਇਸ ਟਾਈਮ ਮੈਂ ਆਪਣੇ ਸ਼ਹਿਰ ਦੇ ਵਿੱਚ ਹਾਂ ਤੇ ਤੁਹਾਨੂੰ ਦਿਖਾਉਂਦਾ ਹਾਂ ਆਪਣੇ ਸ਼ਹਿਰ ਦਾ। ਆਹ ਤੁਸੀਂ ਦੇਖ ਸਕਦੇ ਹੋ ਸਾਡੇ ਸ਼ਹਿਰ ਦੀਆਂ ਕੁਛ ਖਾਸ ਬਿਲਡਿੰਗਾਂ ਇੱਦਾਂ। ਇੱਧਰਲੀ ਸਾਈਡ ਤੁਸੀਂ ਕਹੋਗੇ ਜੰਗਲ ਹੈ, ਪਰ ਨਹੀਂ, ਇੱਥੇ ਦਰਖਤ ਬਹੁਤ ਜ਼ਿਆਦਾ ਨੇ ਤੇ ਇਹਨਾਂ ਦਰਖਤਾਂ ਦੇ ਵਿੱਚ ਵਿੱਚ ਸਾਡਾ ਸ਼ਹਿਰ ਦਿਖਦਾ ਹੋਊਗਾ। ਤੇ ਉਹ ਤੁਸੀਂ ਦੇਖ ਸਕਦੇ ਹੋ, ਉਹ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਸ਼ਹਿਰ ਦਾ ਉਹ ਜਿਹੜਾ ਸਭ ਤੋਂ ਵੱਡੀ ਬਿਲਡਿੰਗ ਜੀ ਨਾ, ਉੱਚੀ ਜੀ, ਉਹ ਸਾਡੇ ਸ਼ਹਿਰ ਦਾ ਸੈਂਟਰ ਆ। ਸੈਂਟਰ ਦੇ ਵਿੱਚ ਉਹ ਕੇਜ਼ਾ ਆ, ਉਹ ਵਾਲਾ, ਆਹ ਵਾਲਾ ਕੇਜ਼ਾ ਆ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਬੱਸ ਸਟਾਪ ਵੱਲ ਨੂੰ, ਮਤਲਬ ਜਿੱਥੇ ਟੈਕਸੀ ਵਾਲੇ ਨੇ ਆਪਾਂ ਨੂੰ ਕਿਹਾ ਕਿ ਉੱਥੇ ਆ ਜਾਇਓ ਤੇ ਫਿਰ ਉੱਥੋਂ ਤੁਹਾਨੂੰ ਚੱਕ ਲਾਂਗੇ। ਉਹ ਸਾਨੂੰ ਉੱਥੋਂ ਰਿਸੀਵ ਕਰੂਗਾ, ਫਿਰ ਆਪਾਂ ਜਾਵਾਂਗੇ ਰੋਮ ਸਿਟੀ। ਫਿਰ ਉੱਥੋਂ ਤੁਹਾਨੂੰ ਕੁਛ ਇੱਕ ਉੱਥੋਂ ਦਾ ਪੁਰਾਣਾ ਕਿਲ੍ਹਾ ਉਹ ਦਿਖਾਵਾਂਗਾ ਤੇ ਕੁਛ ਜਿੰਨਾ ਵੀ ਹੋ ਸਕਿਆ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਤੇ ਤੁਸੀਂ ਮੇਰੀ ਵੀਡੀਓ ਨਾਲ ਬਣੇ ਰਹੋ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜਿੱਥੇ ਆਪਾਂ ਨੂੰ ਟੈਕਸੀ ਵਾਲੇ ਨੇ ਕਿਹਾ ਕਿ ਤੁਸੀਂ ਇੱਥੇ ਆ ਕੇ ਰੁਕ ਜਿਓ ਤੇ ਉੱਥੇ ਮੈਂ ਤੁਹਾਨੂੰ ਰਿਸੀਵ ਕਰਾਂਗਾ। ਤੇ ਚਲੋ ਜੀ, ਬਣੇ ਰਹੋ ਮੇਰੇ ਵਲੌਗ ਦੇ ਨਾਲ। ਲਓ ਜੀ, ਜਿੱਥੇ ਆਪਾਂ ਨੂੰ ਡਰਾਈਵਰ ਨੇ ਕਿਹਾ ਸੀ ਨਾ ਵੀ ਤੁਸੀਂ ਉਹ ਉੱਥੇ ਖੜ੍ਹ ਜਿਓ ਜਾ ਕੇ, ਤੇ ਆਪਾਂ ਹੁਣ ਉੱਥੇ ਖੜ੍ਹ ਗਏ ਹਾਂ ਤੇ ਇੱਥੋਂ ਆਪਾਂ ਡਰਾਈਵਰ ਚੱਕੂਗਾ ਤੇ ਫਿਰ ਆਪਾਂ ਚੱਲਦੇ ਹਾਂ ਰੋਮ ਸਿਟੀ ਵੱਲ। ਤੇ ਬੱਸ ਆਉਂਦਾ ਹੀ ਹੋਣਾ ਉਹ। ਲਾਈਨ ਲਿਓਨਸ ਕਲੱਬ ਮਸਰਾਤਾ, ਇਹ ਸਾਡੀ ਸਿਟੀ ਦਾ ਨਾਮ ਹੈ। ਤੇ ਉਹ ਕਿੰਨਾ ਸੋਹਣਾ ਰਤਾਉਂਦਾ ਹੈ, ਤੁਸੀਂ ਦੇਖ ਸਕਦੇ ਆ। ਉਹ ਉੱਧਰ ਪਹਾੜ ਨੇ, ਦੇਖੋ।
ਤੇ ਇੱਧਰਲੀ ਸਾਈਡ ਤੇ ਅਸੀਂ ਜਿੱਥੇ ਗਰੋਸਰੀ ਕਰਨ ਆਉਂਦੇ ਆ, ਉਹ ਮਾਰਕੀਟ ਆ। ਇਹਦਾ ਨਾਮ ਕੀ ਆ? ਆਹ ਦੇਖ ਸਕਦੇ ਤੁਸੀਂ, ਐਰੋਸਪੇਨ ਉਹ ਵਾਲੇ। ਤੇ ਚਲੋ ਹੁਣ ਆਪਾਂ ਤੁਹਾਨੂੰ ਨਾ ਰੋਮਾ ਜਾ ਕੇ ਮਿਲਾਂਗੇ।
ਰੁੱਖੀ ਮਿੱਸੀ ਜੋ ਵੀ ਦੇਣੀ, ਆਪਣੇ ਘਰਾਂ ਦੇ ਦੇਈਂ। ਸਿਰ ਉੱਤੇ ਛੱਤ ਹੋਵੇ, ਬਹਿਣ ਜੋਗੀ ਥਾਂ ਦੇ ਦੇਈਂ। ਦਿੰਦੇ ਨਾ ਸਕੂਨ ਮਹਿਲ ਕੋਠੀਆਂ ਬਥੇਰੇ ਲਏ, ਮੈਂ ਦੇਖ ਨਾ ਦੇਵੀਂ। ਭੇਜਣਾ ਦੁਬਾਰਾ ਜੇ ਤੂੰ ਦੁਨੀਆ ਤੇ ਮੈਨੂੰ ਰੱਬਾ, ਲੇਖਾਂ ਵਿੱਚ ਮੇਰੇ ਪਰਦੇਸ ਨਾ ਦੇਵੀਂ। ਭੇਜਣਾ ਦੁਬਾਰਾ ਜੇ ਤੂੰ ਦੁਨੀਆ ਤੇ ਮੈਨੂੰ ਰੱਬਾ, ਲੇਖਾਂ ਵਿੱਚ ਮੇਰੇ ਪਰਦੇਸ ਨਾ ਦੇਵੀਂ।
ਲਓ ਜੀ, ਆਪਾਂ ਨਾ ਇੱਥੇ ਰੁਕੇ ਸੀਗੇ ਤੇ ਥੋੜ੍ਹਾ ਹੀ ਦੂਰ ਰਹਿ ਗਿਆ ਇਹ ਤਬਾਕੀ ਆ, ਆਟੋ ਰੇਲ ਕਹਿ ਦਿੰਦੇ ਨੇ। ਤੇ ਪੈਟਰੋਲ ਪੰਪ ਆ ਇੱਥੇ, ਮੈਦਾਨੋਂ ਪਵਾਈ ਹੈ ਤੇ ਨਾਲ ਹੀ ਇੱਧਰ ਕਾਫੀ ਬਾਰ ਹੈ ਤੇ ਨਾਲ ਦੇ ਕਾਫੀ ਪੀਣ ਗਏ ਨੇ ਤੇ ਆਪਾਂ ਬਾਹਰ ਖੜ੍ਹੇ ਹਾਂ। ਮੈਂ ਕਿਹਾ ਥੋੜ੍ਹਾ ਜਿਹਾ ਤੁਹਾਨੂੰ ਬਾਹਰ ਦਾ ਵਿਊ ਦਿਖਾਇਆ ਜਾਵੇ ਇੱਥੋਂ ਦਾ। ਆਹ ਵਾਲਾ ਦੇਖ ਸਕਦੇ ਆ ਤੁਸੀਂ। ਤੇ ਹੁਣ ਆਪਾਂ ਜਾ ਕੇ ਨਾ ਰੋਮਾ ਹੀ ਮਿਲਾਂਗੇ। ਆਹ ਤੁਸੀਂ ਦੇਖ ਸਕਦੇ ਇੱਥੇ ਪੈਟਰੋਲ ਪੰਪ ਆ। ਲਓ ਜੀ, ਆਪਾਂ ਆਏ ਸੀ ਰੋਮਾ ਤੇ ਰੋਮਾ ਆਪਾਂ ਪਾਸਪੋਰਟ ਲੈਣਾ ਸੀਗਾ ਤੇ ਉਹ ਆਪਾਂ ਨੂੰ ਮਿਲ ਗਿਆ। ਤੇ ਹੁਣ ਆਪਾਂ ਇੱਥੇ ਆਏ ਹੋਏ ਆ। ਆਹ ਤੁਹਾਨੂੰ ਦਿਖਾਉਂਦੇ ਆ ਰੋਮਾ। ਗਰਮੀ ਬਹੁਤ ਜ਼ਿਆਦੀ ਆ। ਆਹ ਸਾਡੀ ਰੋਮਾ ਕੈਪੀਟਲ ਆ। ਆਹ ਦੇਖੋ, ਆਹ ਵਾਲੀ ਤੇ ਉਹ ਵਾਲੀ ਬਿਲਡਿੰਗ ਬਿਲਕੁਲ ਹੀ, ਆਹ ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ, ਬਹੁਤ ਪੁਰਾਣੀ ਬਿਲਡਿੰਗ ਆ ਉਹ, ਉਹਦੇ ਵਿੱਚ ਕਿਲਾ ਬਣਿਆ ਹੋਇਆ ਆ। ਤੇ ਹੁਣ ਆਪਾਂ ਇੰਨੀ ਧੁੱਪ ਆ, ਆਹ ਦੇਖੋ, ਆਹ ਚੈਂਟਰੋ ਹੈ। ਤੇ ਹੁਣ ਆਪਾਂ ਚੱਲਦੇ ਹਾਂ ਉੱਧਰਲੀ ਸਾਈਡ, ਸਟੇਸ਼ਨ ਵਾਲੀ ਸਾਈਡ ਤੇ। ਤੇ ਆਹ ਇੱਥੇ ਦੇਖੋ ਤੁਸੀਂ, ਆਹ ਤੁਸੀਂ ਦੇਖ ਸਕਦੇ ਹੋ, ਆਹ ਚੈਂਟਰੋ ਆ ਰੋਮਾ ਦਾ, ਮਤਲਬ ਕੈਪੀਟਲ ਹੈ, ਇਹ ਕੈਪੀਟਲ ਆ ਇਟਲੀ ਦੀ। ਤੇ ਉਹ ਦੇਖੋ ਸਾਹਮਣੇ ਕਿੰਨਾ ਫੁਆਰਾ ਚੋਂ, ਫੁਆਰਾ ਦੇ ਕਿੰਨਾ ਸੋਹਣਾ ਲੱਗਦਾ ਪਿਆ। ਤੇ ਉਹ ਫੁਆਰੇ ਦੇ ਸਾਹਮਣੇ ਹੀ ਉਹ ਦੇਖੋ, ਬਹੁਤ ਪੁਰਾਣੀ ਬਿਲਡਿੰਗ ਆ ਤੇ ਇਹਦੇ 'ਚ ਕਾਫੀ ਕੁਛ ਪੁਰਾਣਾ ਇਹਨਾਂ ਨੇ ਦੇ ਰੱਖਿਆ ਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਜਾ ਰਹੇ ਹਾਂ ਸਟੇਸ਼ਨ ਵਾਲੀ ਸਾਈਡ ਤੇ ਫਿਰ ਸਟੇਸ਼ਨ ਤੇ ਜਾ ਕੇ ਫਿਰ ਦੇਖਦੇ ਹਾਂ ਉੱਥੇ ਕੀ ਬਣਦਾ।
ਆਪਾਂ ਵੀ ਇੱਦਾਂ ਹੀ ਰੋਡ ਕ੍ਰੋਸ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਠੀਕ ਹੈ, ਹੁਣ ਆਪਾਂ ਚੱਲੇ ਹਾਂ, ਜਲਦੀ ਜਲਦੀ ਜਾ ਰਹੇ ਹਾਂ ਆਪਾਂ ਉੱਥੇ। ਤੇ ਆਹ ਇੱਥੇ ਸ਼ੋਪਾਂ ਵੀ ਲੱਗੀਆਂ ਹੋਈਆਂ ਨੇ। ਆਹ ਦੇਖੋ, ਪਿੱਛੇ ਆਪਣੇ ਸ਼ੋਪ ਲੱਗੀ ਆ, ਦੇਖ ਲਓ ਤੁਸੀਂ ਰੋਮਾ ਦਾ ਨਜ਼ਾਰਾ। ਤੁਹਾਨੂੰ ਮੈਂ ਬੈਕ ਕੈਮਰਾ ਕਰਕੇ ਦਿਖਾਉਂਦਾ ਪਿਆ। ਆਹ ਦੇਖੋ, ਇੰਨਾ ਕੁ ਆ ਅਜੇ ਤਾਂ। ਗਰਮੀ ਬਹੁਤ ਜ਼ਿਆਦੀ ਆ, 12 ਵੱਜ ਗਏ ਨੇ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਰੇਲਵੇ ਸਟੇਸ਼ਨ ਵੱਲ ਤੇ ਉੱਥੇ ਜਾ ਕੇ ਦੇਖਦੇ ਹਾਂ ਕੀ ਬਣਦਾ। ਆਹ ਬੱਸਾਂ ਨੇ ਸ਼ਹਿਰ ਵਾਲੀਆਂ, ਸਾਡੇ ਉੱਧਰ ਯੈਲੋ ਕਲਰ ਦੀ ਆ, ਇੱਧਰ ਰੈੱਡ ਕਲਰ ਦੀ ਆ। ਕਾਫੀ ਗਰਮੀ ਇੱਥੇ, ਟੂਰਿਸਟ ਏਰੀਆ ਬਹੁਤ ਹੁੰਦਾ ਹੈ, ਟੂਰਿਸਟ ਆਉਂਦੇ, ਟੂਰਿਸਟ ਬੱਸ ਹੈ। ਹਾਂ, ਬੱਸ ਟੂਰਿਸਟ ਹੈ। ਤੇ ਹੁਣ ਆਪਾਂ ਜਾਂਦੇ ਪਏ ਆ ਸਟੇਸ਼ਨ ਵਾਲੀ ਸਾਈਡ, ਫਿਰ ਕੁਛ ਖਾਣਾ ਪੀਵਾਂਗੇ, ਫਿਰ ਉਸ ਤੋਂ ਬਾਅਦ ਟ੍ਰੇਨ ਦੇਖਾਂਗੇ, ਫਿਰ ਜਾਵਾਂਗੇ ਆਪਾਂ ਘਰ। ਬਣੇ ਰਹੋ ਮੇਰੇ ਵਲੌਗ ਦੇ ਨਾਲ। ਲਓ ਜੀ, ਆਪਾਂ ਹੁਣ ਪਹੁੰਚ ਗਏ ਹਾਂ ਉੱਥੇ ਸਟੇਸ਼ਨ ਤੇ। ਆਹ ਦੇਖੋ ਕਿੰਨੀ ਪੁਰਾਣੀ ਬਿਲਡਿੰਗ ਹੈ। ਦੇਖੋ, ਤੁਹਾਨੂੰ ਪਹਿਲਾਂ ਦੂਜੀ ਸਾਈਡ ਤੋਂ ਦਿਖਾਈ ਸੀ, ਹੁਣ ਇੱਧਰਲੀ ਸਾਈਡ ਤੋਂ ਦਿਖਾਉਣਾ ਤੁਹਾਨੂੰ। ਆਹ ਦੇਖੋ, ਆਹ ਐਂਬੂਲੈਂਸ ਜਾ ਰਹੀ ਆ। ਆਹ ਜਿਹੜਾ ਵੱਡਾ ਸਾਰਾ ਨਾ, ਇਹ ਹੈਗਾ ਆ ਮੇਨ ਮਤਲਬ ਰੇਲਵੇ ਸਟੇਸ਼ਨ ਆ। ਤੇ ਇੱਥੇ ਮਤਲਬ ਕਿ ਆਪਾਂ ਇਟਲੀ ਦੇ ਕਿਸੇ ਵੀ ਮੁਲਕ ਜਾ ਸਕਦੇ ਹਾਂ, ਜਿੱਦਾਂ ਯੂਰਪ ਐਰਾ ਵਗੈਰਾ 'ਚ ਕਿੱਧਰ ਵੀ ਜਾਣਾ ਹੋਵੇ ਤੇ ਇੱਥੋਂ ਟ੍ਰੇਨਾਂ ਮਿਲ ਜਾਂਦੀਆਂ, ਬਾਏ ਟ੍ਰੇਨ ਜਾਣਾ ਹੋਵੇ। ਤੇ ਇੱਥੇ ਦੇਖੋ, ਇੱਦਾਂ ਦੇ ਸਕੂਟਰ ਵੀ ਆ, ਇਹਦੇ ਕਾਰਡ ਪੈਂਦਾ, ਕਾਰਡ ਪਾ ਕੇ ਤੁਸੀਂ ਪੂਰਾ ਸ਼ਹਿਰ ਘੁੰਮ ਸਕਦੇ ਆ ਜੇ ਤੁਹਾਡੇ ਕੋਲ ਕਾਰਡ ਹੈਗਾ। ਤੇ ਆਹ ਵਾਲੀਆਂ ਦੇਖੋ ਇੱਦਾਂ। ਤੇ ਹੁਣ ਆਪਾਂ ਚੱਲਦੇ ਹਾਂ ਉੱਧਰ, ਰੋਡ ਕ੍ਰੋਸ ਕਰਨ ਲੱਗੇ ਹਾਂ। ਰੋਡ ਆਪਾਂ ਕ੍ਰੋਸ ਕਰ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਇੱਧਰ ਰੇਲਵੇ ਸਟੇਸ਼ਨ। ਆਹ ਦੇਖੋ, ਇਹ ਕਾਫੀ ਟੂਰਿਸਟ ਏਰੀਆ ਹੈ। ਆਹ ਦੇਖੋ ਬਿਲਡਿੰਗ। ਕਿਆ ਪਤਾ ਨਹੀਂ ਤੁਹਾਨੂੰ ਮੇਰੀ ਆਵਾਜ਼ ਸਹੀ ਸੁਣਦੀ ਵੀ ਕਿ ਨਹੀਂ ਸੁਣਦੀ, ਪਰ ਫਿਰ ਵੀ ਚੱਲ ਤੁਸੀਂ ਦੇਖ ਲਓ, ਧੁੱਪ ਬਹੁਤ ਜ਼ਿਆਦੀ ਆ। ਆਹ ਦੇਖ ਸਕਦੇ ਹੋ ਤੁਸੀਂ।
ਸਕਦੇ ਜਿਹੜਾ ਨਾ ਵਿੱਚ ਔਰ ਜਿਹੜਾ ਰੇਲਵੇ ਸਟੇਸ਼ਨ ਹੈ ਨਾ, ਉਹਦੇ ਵਿੱਚ ਆਹ ਦੇਖ ਲਓ, ਇੱਦਾਂ ਦਾ ਸਿਸਟਮ ਵੀ ਲੱਗਾ ਹੋਇਆ ਸਾਰਾ, ਜੋ ਮਰਜ਼ੀ ਤੁਸੀਂ ਕੈਰੀ ਕਰ ਸਕਦੇ ਆ। ਇਸ ਟਾਈਮ ਮੈਂ ਨਾ ਰੇਲਵੇ ਸਟੇਸ਼ਨ ਤੇ ਪਹੁੰਚਿਆ ਰੋਮਾ, ਜਿੱਥੋਂ ਹਰ ਪਾਸੇ ਟ੍ਰੇਨ ਜਾਂਦੀ ਆ। ਦੇਖੋ, ਉਹ ਮੈਂ ਆਹ ਤੁਸੀਂ ਦੇਖ ਸਕਦੇ ਹੋ, ਹਰ ਚੀਜ਼ ਲੱਗੀ ਹੋਈ ਹੈ ਇੱਥੇ, ਜੋ ਮਰਜ਼ੀ ਤੁਸੀਂ ਖਰੀਦ ਸਕਦੇ ਹੋ। ਜਿੱਦਾਂ ਏਅਰਪੋਰਟ ਤੇ ਹੁੰਦਾ ਨਾ, ਉੱਦਾਂ ਹੀ ਸੇਮ ਹੁੰਦਾ ਆ। ਕਿਉਂਕਿ ਅੱਜ ਮੇਰੀ ਬੱਸ, ਮੇਰੀ ਟ੍ਰੇਨ ਆਉਣ 'ਚ ਕਾਫੀ ਟਾਈਮ ਪਿਆ ਆ, ਤਕਰੀਬਨ ਅੱਧਾ ਘੰਟਾ ਪਿਆ। ਉਸ ਤੋਂ ਬਾਅਦ ਆਪਾਂ ਟ੍ਰੇਨ 'ਚ ਬੈਠਾਂਗੇ ਤੇ ਫਿਰ ਚੱਲਾਂਗੇ ਘਰ ਨੂੰ। ਤੇ ਅੱਜ ਮੈਂ ਕਿਹਾ ਚੱਲ ਤੁਹਾਨੂੰ ਥੋੜ੍ਹਾ ਜਿਹਾ ਅੰਦਰ ਦਾ ਵਿਊ ਵੀ ਦਿਖਾਇਆ ਜਾਵੇ। ਆਹ ਦੇਖੋ, ਆਹ ਦੇਖ ਲਓ ਤੁਸੀਂ, ਅੰਦਰ ਹੀ ਰੈਸਟੋਰੈਂਟ, ਅੰਦਰ ਹੀ ਸਾਰਾ ਕੁਛ ਹੈ, ਜੋ ਮਰਜ਼ੀ ਤੁਸੀਂ ਖਰੀਦ ਸਕਦੇ ਹੋ। ਦੇਖੋ, ਆਹ ਦੇਖੋ, ਚਿਕਨ ਵਗੈਰਾ ਸਾਰਾ ਕੁਛ ਹੈ, ਪੀਜ਼ਾ। ਇੱਧਰ ਦੇਖ ਲਓ, ਇੱਧਰ ਕਾਫੀ ਭੀੜ ਹੋਈ ਆ। ਆਹ ਦੇਖ ਸਕਦੇ ਹੋ ਤੁਸੀਂ, ਇੱਧਰ ਦੇਖ ਲਓ। ਆਪਾਂ ਆ ਗਏ ਹਾਂ ਇੱਧਰ, ਰੇਲਵੇ ਲਾਈਨ ਆ ਇੱਥੇ। ਤੁਹਾਨੂੰ ਦਿਖਾਇਆ ਹੀ ਹੈ ਨਾ ਕਿੱਦਾਂ ਵੀ ਰੇਲਵੇ ਸਟੇਸ਼ਨ ਕਿੱਦਾਂ ਦਾ ਰੋਮਾ ਟਰਮੀਨੀ ਦਾ। ਇੱਥੇ ਮਤਲਬ ਕਿ ਬਾਹਰ ਤੱਕ ਵੀ ਯੂਰਪ ਦੇ ਜਿੱਥੇ ਮਰਜ਼ੀ ਜਾ ਸਕਦੇ ਤੁਸੀਂ, ਉੱਥੇ ਤੱਕ ਟ੍ਰੇਨਾਂ ਜਾਂਦੀਆਂ ਨੇ ਯੂਰਪ 'ਚ, ਕਿਵੇਂ German, Austria, Spain, Spanish, ਪੁਰਤਗਾਲ, ਸਾਰੀ ਜਗ੍ਹਾ। ਤੇ ਆਹ ਦੇਖੋ ਮੈਂ, ਤੇ ਹੁਣ ਆਪਾਂ ਟ੍ਰੇਨ 'ਚ ਬੈਠਾਂਗੇ ਨਾ, ਤੇ ਫਿਰ ਤੁਹਾਨੂੰ ਦੱਸਦੇ, ਫਿਰ ਆਪਾਂ ਹੁਣ ਘਰ ਜਾ ਕੇ ਹੀ ਆਪਾਂ ਮਿਲਾਂਗੇ। ਹੁਣ ਆਪਾਂ ਉੱਧਰ ਜਾ ਰਹੇ ਹਾਂ ਜਿੱਧਰ ਆਪਣੀ ਟ੍ਰੇਨ ਖੜ੍ਹੀ ਆ, ਤੇ ਤੁਹਾਨੂੰ ਵੀ ਦਿਖਾ ਰਹੇ ਹਾਂ ਕਿੱਧਰ ਚੱਲੇ ਹਾਂ ਆਪਾਂ। ਤੁਸੀਂ ਵੀ ਬਣੇ ਰਹੋ ਸਾਡੇ ਵਲੌਗ ਦੇ ਨਾਲ। ਆਹ ਦੇਖ ਸਕਦੇ ਤੁਸੀਂ। ਆਪਾਂ ਜਾ ਰਹੇ ਹਾਂ ਜਿੱਥੇ ਆਪਣੀ ਟ੍ਰੇਨ ਖੜ੍ਹਨੀ ਆ, ਉੱਧਰਲੀ ਸਾਈਡ ਤੇ। ਕਾਫੀ ਦੂਰ ਤੁਰਨਾ ਪੈਂਦਾ ਹੈ। ਤੇ ਹੁਣ ਆਪਾਂ ਚੱਲੇ ਹਾਂ ਉੱਧਰ ਨੂੰ। ਆਹ ਸਾਰੇ ਪਲੇਟਫਾਰਮ ਨੇ ਇੱਧਰ। ਹੁਣ ਆਪਾਂ ਚੱਲਦੇ ਪਏ ਹਾਂ ਉੱਧਰ ਤੇ ਪਹੁੰਚ ਕੇ ਫਿਰ ਤੁਹਾਨੂੰ ਮਿਲਦੇ ਹਾਂ। ਬਸ 2-3 ਮਿੰਟ ਹੋਰ ਲੱਗਣੇ, ਫਿਰ ਆਪਾਂ ਪਹੁੰਚਣ ਵਾਲੇ ਹਾਂ। ਫਿਰ ਆਪਾਂ ਫੜਦੇ ਹਾਂ ਟ੍ਰੇਨ, ਟ੍ਰੇਨ ਫੜ ਕੇ ਫਿਰ ਚੱਲਦੇ ਹਾਂ ਆਪਾਂ ਘਰ ਨੂੰ। ਫਿਰ ਹੁਣ ਜਿੱਥੇ ਰਾਹ 'ਚ ਇੱਕ ਸਟਾਪ ਆਉਣਾ, ਉੱਥੋਂ ਰੁਕ, ਫਿਰ ਉੱਥੋਂ ਚੜ੍ਹ ਕੇ ਫਿਰ ਤੁਹਾਨੂੰ ਮਿਲਦੇ ਹਾਂ। ਓਕੇ, ਬਣੇ ਰਹੋ ਮੇਰੇ ਵਲੌਗ ਦੇ ਨਾਲ। ਲੋ ਜੀ, ਹੁਣ ਆਪਾਂ ਆਪਣੀ ਟ੍ਰੇਨ ਤੇ ਬਹਿ ਗਏ ਹਾਂ ਤੇ ਹੁਣ ਚੱਲਦੇ ਹਾਂ ਆਪਾਂ ਘਰ।
ਗਰਮੀ ਬਹੁਤ ਹੈ। ਜਿਹੜੇ ਕੰਮ ਆਪਾਂ ਆਏ ਸੀਗੇ, ਉਹ ਆਪਣਾ ਕੰਮ ਹੋ ਗਿਆ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਤੇ ਰਾਹ 'ਚ ਇੱਕ ਸਟਾਪ ਹੋਰ ਆਉਣਾ, ਘਰ ਤਾਂ ਆਪਾਂ ਬਹੁਤ ਲੇਟ ਪਹੁੰਚਣਾ। ਤੇ ਚਲੋ, ਬਣੇ ਰਹੋ ਸਾਡੇ ਵਲੌਗ ਦੇ ਨਾਲ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤੇ ਸਾਡੀ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਹੁਣ ਟ੍ਰੇਨ ਚੱਲ ਪਈ ਸੀਗੀ ਤੇ ਮੈਂ ਕਿਉਂ ਨਾ ਤੁਹਾਨੂੰ ਥੋੜ੍ਹਾ ਜਿਹਾ ਬਾਹਰ ਦਾ ਵਿਊ ਦਿਖਾਇਆ ਜਾਵੇ। ਆਹ ਵਿੱਚ ਹੀ ਸੁਰੰਗ ਆ ਗਈ ਆ। ਆਹ ਤੁਸੀਂ ਦੇਖ ਸਕਦੇ ਹੋ ਇਟਲੀ ਦੇ ਬਾਹਰ ਦਾ ਵਿਊ। ਤੇ ਹੁਣ ਮੈਂ ਘਰ ਨੂੰ ਵਾਪਸ ਜਾ ਰਿਹਾ ਹਾਂ। ਤੇ ਆਹ ਤੁਸੀਂ ਦੇਖ ਸਕਦੇ ਹੋ। ਪਹਾੜ ਹੀ ਪਹਾੜ ਨਜ਼ਰ ਆਉਣਗੇ ਤੁਹਾਨੂੰ, ਹਰਿਆਲੀ ਹੀ ਹਰਿਆਲੀ, ਚਾਰ ਚੁਫੇਰੇ ਹਰਿਆਲੀ ਹਰਿਆਲੀ ਆ। ਆਹ ਦੇਖੋ ਤੁਸੀਂ, ਆਹ ਤੁਸੀਂ ਦੇਖ ਸਕਦੇ ਆ, ਚਾਰ ਚੁਫੇਰੇ ਹਰਿਆਲੀ ਹੀ ਹਰਿਆਲੀ ਆ, ਪਹਾੜ ਹੀ ਪਹਾੜ ਨਜ਼ਰ ਆਉਂਦੇ ਪਏ ਨੇ। ਤੇ ਹੁਣ ਆਪਾਂ ਚੱਲੇ ਆਂ ਘਰ ਨੂੰ। ਆਪਾਂ ਇੱਥੇ ਅੱਜ ਦੀ ਵੀਡੀਓ the and ਕਰਦੇ ਹਾਂ ਤੇ ਮੈਂ ਆਸ ਕਰਦਾ ਕਿ ਤੁਹਾਨੂੰ ਸਾਡੀ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਜੇ ਸਾਡੀ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। Good bye, take care. ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ 'ਚ।